ਮਾਸੂਮ ਜਿਹਾ ਪਿੰਡ ਜਦੋਂ ਝੰਡੀਆਂ ਫੜ ਪ੍ਰਧਾਨਗੀ ਲੈ ਥੁੱਕਣ ਲੱਗਿਆ ਸੀ ਮੋਢਿਆਂ ਉੱਤੋਂ, ਕੁਰਲਾ ਉੱਠੀ ਸੀ ਮਿੱਟੀ ਜਠੇਰਿਆਂ ਦੀ ਤੇ ਸਿਵਿਆਂ ਦੀ ਸ਼ਾਂਤੀ ਭੰਗ ਸੀ। ਜਾਪਿਆ ਸਿਵਿਆਂ 'ਚ ਸੁੱਤੇ ਬਜ਼ੁਰਗਾਂ ਦੀ ਜਿਵੇਂ ਨੀਂਦ 'ਚ ਪਿਆ ਹੋਵੇ ਖੱਲੜ, ਤੇ ਉਹ ਹਾਲ ਦੁਹਾਈ ਪਾਉਂਦੇ, ਚਾਂਗਰਾਂ ਮਾਰਦੇ ਆਖਦੇ ਹੋਵਣ, ਜਾਗਦੇ ਰਹੋ ਸਾਡੇ ਵਾਰਸੋ। ਮਾਸੂਮ ਜਿਹਾ ਪਿੰਡ ਪਰ ਅਵੇਸਲਾ ਰਿਹਾ। ਰੂਹਾਂ ਦੀ ਇੱਕ ਨਾ ਚੱਲੀ ਤੇ ਉਹ ਰੋਂਦੀਆਂ ਕੁਰਲਾਉਂਦੀਆਂ ਸੌਂ ਗਈਆਂ ਆਪੋ ਆਪਣੀ ਥਾਵੇਂ। ਤੇ ਮਾਸੂਮ ਜਿਹਾ ਪਿੰਡ ਹਨੇਰ ਦੀ ਬੁੱਕਲ 'ਚ ਸਿਮਟਦਾ ਤੁਰਿਆ ਗਿਆ। ਮਾਸੂਮ ਜਿਹਾ ਪਿੰਡ ਹੁਣ ਉਹ ਨਾ ਰਿਹਾ। ਪ੍ਰਧਾਨਗੀ ਬੋਰਡ ਕਈ ਘਰਾਂ ਦੇ ਮੂਹਰੇ ਚੁੰਬੜਦੇ ਗਏ। ਪ੍ਰਧਾਨਗੀ ਬੋਰਡ ਕਈ ਘਰਾਂ ਦੇ ਮੂਹਰੇ ਚੁੰਬੜਦੇ ਗਏ ਤੇ ਝੰਡੀਆਂ ਵਾਲੇ ਬੁਲਬੁਲੀਆਂ ਮਾਰਦੇ ਰਹੇ ਪਿੰਡ ਦੀਆਂ ਫਿਰਨੀਆਂ ਤੇ। ਤੇ ਝੰਡੀਆਂ ਵਾਲੇ ਬੁਲਬੁਲੀਆਂ ਮਾਰਦੇ ਰਹੇ ਪਿੰਡ ਦੀਆਂ ਫਿਰਨੀਆਂ ਉੱਤੇ। ਲਲਕਾਰੇ ਸੁਣ ਮੁੜ ਕੁਰਲਾਈ ਸੀ ਬਜ਼ੁਰਗਾਂ ਦੀ ਰੂਹ। ਲਲਕਾਰੇ ਸੁਣ ਮੁੜ ਕੁਰਲਾਈ ਸੀ ਬਜ਼ੁਰਗਾਂ ਦੀ ਰੂਹ। ਤੇ ਸਿਸਕੀਆਂ ਮੁੜ ਆਈਆਂ ਕੰਧੀਂ ਟਕਰਾ ਸਿਵਿਆਂ ਦੀ।
ਵਾਹ ਜੀ ਵਾਹ।
ਤੇ ਸਿਸਕੀਆਂ ਮੁੜ ਆਈਆਂ ਕੰਧੀਂ ਟਕਰਾ ਸਿਵਿਆਂ ਦੀ। ਤੇ ਵਾਰਸਾਂ ਸਿਰੋਂ ਮਿਹਰ ਦਾ ਹੱਥ ਸਦਾ ਲਈ ਚੁੱਕਿਆ ਗਿਆ ਹੋਵੇ। ਤੇ ਵਾਰਸਾਂ ਸਿਰੋਂ ਜਿਵੇਂ ਮਿਹਰ ਦਾ ਹੱਥ ਸਦਾ ਲਈ ਚੁੱਕਿਆ ਗਿਆ ਹੋਵੇ। ਮਾਸੂਮ ਜਿਹਾ ਪਿੰਡ ਵਰ੍ਹਿਆਂ ਦੀ ਪੁਰਾਣੀ ਤੋੜ ਕੇ ਏਕਤਾ, ਜਾਤਾਂ ਧਰਮਾਂ 'ਚ ਵੰਡਿਆ ਹੋਇਆ, ਚੌਰਸਤੇ ਖਿੱਲਰਿਆ ਪਿਆ ਸੀ। ਜਾਤਾਂ ਧਰਮਾਂ 'ਚ ਵੰਡਿਆ ਹੋਇਆ, ਚੌਰਸਤੇ ਖਿੱਲਰਿਆ ਪਿਆ ਸੀ ਤੇ ਝੰਡੀਆਂ ਵਾਲੇ ਮੇਰਾ ਨਿਸ਼ਾਨ ਜਿੰਦਾਬਾਦ, ਮੇਰਾ ਨਿਸ਼ਾਨ ਜਿੰਦਾਬਾਦ ਕਰਦੇ ਰਹੇ। ਤੇ ਪਿੰਡ ਦੇ ਸੀਨੇ ਨਾਅਰੇ ਉੱਪਰ ਤੁਰਦੇ ਬਣੇ। ਮਾਸੂਮ ਜਿਹਾ ਪਿੰਡ ਬੈਂਕਾਂ ਨੇ ਲੁੱਟਿਆ, ਲਿਮਟਾਂ ਨੇ ਡੱਕਿਆ, ਫਾਹੇ ਸਪਰੇਹਾਂ ਦਾ ਪੱਟਿਆ ਤੇ ਫਿਰ ਚਿੱਟਿਆਂ ਨੇ ਚੱਟਿਆ।
ਹੁਣ ਸੇਵਿਆਂ ਵਿੱਚ ਫਿਰ ਚੀਕ ਚਿਹਾੜਾ ਏ। ਹੁਣ ਸੇਵਿਆਂ ਵਿੱਚ ਫਿਰ ਚੀਕ ਚਿਹਾੜਾ ਏ। ਹੁਣ ਰੂਹਾਂ ਦੀ ਆਵਾਜ਼ ਪਰ ਗੁੰਮ ਹੈ। ਹੁਣ ਰੂਹਾਂ ਦੀ ਆਵਾਜ਼ ਪਰ ਗੁੰਮ ਹੈ। ਹੁਣ ਵਾਰਸਾਂ ਦੇ ਵਾਰਸ ਕੁਰਲਾਉਂਦੇ ਨੇ। ਹੁਣ ਵਾਰਸਾਂ ਦੇ ਵਾਰਸ ਕੁਰਲਾਉਂਦੇ ਨੇ ਤੇ ਸੇਵਿਆਂ ਦਾ ਨਵਾਂ ਸ਼ੈੱਡ ਚਮਕ ਰਿਹਾ ਹੈ। ਤੇ ਸੇਵਿਆਂ ਦਾ ਨਵਾਂ ਸ਼ੈੱਡ ਚਮਕ ਰਿਹਾ ਹੈ। ਮਾਸੂਮ ਜਿਹਾ ਪਿੰਡ ਹੁਣ ਨਿੱਤ ਉਲਝਦਾ ਏ, ਜਿੰਦਾਬਾਦ ਮੁਰਦਾਬਾਦ ਕਰਕੇ। ਮਾਸੂਮ ਜਿਹਾ ਪਿੰਡ ਹੁਣ ਨਿੱਤ ਉਲਝਦਾ ਏ, ਜਿੰਦਾਬਾਦ ਮੁਰਦਾਬਾਦ ਕਰਕੇ। ਝੰਡੀਆਂ ਵਾਲੇ ਚੰਮਦੇ ਨੇ, ਝੰਡੀਆਂ ਵਾਲੇ ਚੰਮਦੇ ਨੇ, ਮੁਸਕਰਾਉਂਦੇ ਨੇ ਤੇ ਲਾਲਚ ਦੇ ਭੁਚਾਲ ਬਣ ਕੇ ਮਾਸੂਮ ਰਿਸ਼ਤਿਆਂ ਨੂੰ ਤਰੇੜ ਸੁੱਟਿਆ ਏ। ਤੇ ਲਾਲਚ ਦੇ ਭੁਚਾਲ ਬਣ ਕੇ ਮਾਸੂਮ ਰਿਸ਼ਤਿਆਂ ਨੂੰ ਤਰੇੜ ਸੁੱਟਿਆ ਏ। ਮਾਸੂਮ ਜਿਹਾ ਪਿੰਡ ਹੁਣ ਉਹ ਨਹੀਂ ਰਿਹਾ, ਬੜਾ ਬਦਲ ਚੁੱਕਿਆ ਏ, ਬੜਾ ਬਦਲ ਚੁੱਕਿਆ ਏ। ਧੰਨਵਾਦ, ਮਿਹਰਬਾਨੀ।